ਇਹਨਾਂ ਪਾਈਆਂ ਸੀ ਵੋਟਾਂ ਆਪਾਂ ਨੂੰ ਬਾਈ ਜ਼ਹਿਰ?
ਨਹੀਂ ਮੰਤਰੀ ਸਾਹਿਬ, ਨਹੀਂ ਪਾਈਆਂ ਇਹਨਾਂ।
ਤੁਹਾਨੂੰ ਡਾਂਗ ਫੇਰੀ ਇਹਨਾਂ ਬੂਥ ਤੇ ਕਿ ਨਹੀਂ?
ਇਹਨਾਂ ਬਿਲਕੁਲ, ਇਹ ਆਪਣਾ ਮੋਹਤਬਰ ਉਧਰੋਂ ਸਤਨਾਮ
ਖਲੋ ਇੱਕ ਮਿੰਟ, ਖਲੋ, ਮੈਨੂੰ ਉੱਤੋਂ ਵੀ ਪੁੱਛ ਲੈਣ ਦੋ ਹੁਣ। ਜਿਹੜਾ ਸਾਡੇ ਬੂਥ ਤੇ ਬੈਠਾ, ਮੈਂ ਉਹਨੂੰ ਪੁੱਛਣਾ, ਇਸ ਤਰ੍ਹਾਂ ਥੋੜਾ ਪੈ ਜਾਣੀਆਂ। ਤਰਲੋਚਨ ਸਿੰਘ ਨੇ ਆਖਿਆ ਥੋੜਾ ਪੈ ਜਾਣੀਆਂ। ਹੁਣ ਜਿਹੜਾ ਸਾਡੇ ਬੂਥ ਤੇ ਬੈਠਾ, ਦੱਸਣੀ ਤੇ ਉਹਨੇ ਗੱਲ ਸੱਚੀ।
ਮੰਤਰੀ ਸਾਹਿਬ, ਤਰਲੋਚਨ ਸਿੰਘ ਨੇ ਪਾਈਆਂ।
ਆ ਵੇਲੋ, ਉਹ ਤਰਲੋਚਨ ਸਿੰਘ ਵੇਲੋ, ਉਹ ਕਲੀਅਰ, ਤਰਲੋਚਨ ਸਿੰਘ ਜਿਹੜਾ ਖਲੋਤਾ, ਉਹਦੀਆਂ ਉਹਨੇ ਕਹਦਾ ਪਾਈਆਂ। ਜਿਹੜਾ ਹੁਣ ਬੂਥ ਤੇ ਬੈਠਾ, ਉਹਨੂੰ ਪਾਊ ਜਿਹਨੇ ਵੋਟ ਪਾਉਣੀ ਨਾ, ਉਹਨੇ ਕਹਿਣਾ ਭਾਊ ਪਾਤੀਆਂ ਈ ਤੈਨੂੰ, ਭਾਵੇਂ ਨਾ ਵੀ ਤੁਰਿਆ ਆ, ਅਸੀਂ ਪਾਇਆ ਹੀ ਤੈਨੂੰ। ਤੇ ਗੱਲ ਸੁਣ।
ਉਹ ਮੰਤਰੀ ਸਾਹਿਬ ਕਲੀਅਰ, ਮੈਂ ਦੱਸਦਾ ਤੁਹਾਨੂੰ। ਹਾਂ। ਆਪਾਂ ਨੂੰ ਚਲੋ ਇਹ ਆਪਾਂ ਇਹਨਾਂ ਦਾ ਨਾਲਾ ਖਲਾਉਣ ਗਏ।
ਉਹ ਗੱਲ ਤੇ ਸੁਣ ਲਾ। ਤੂੰ ਇਹ ਦੱਸ ਵੀ ਇਹਨਾਂ ਤੁਹਾਨੂੰ ਡਾਂਗ ਫੇਰੀ ਕਿ ਨਹੀਂ ਫੇਰੀ?
ਬਿਲਕੁਲ ਜੀ, ਇਹ ਆਂਦਾ ਝਾੜੂ ਤੁਹਾਡੇ, ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਕਿੱਥੇ ਤੁੰਨਣਾ ਆਂਦੇ।
ਅੱਛਾ, ਸਿੱਧਾ ਹੀ ਆਂਦਾ ਸੀ। ਹੈਂ?
ਆਪਣਾ ਸਤਨਾਮ ਸਿੰਘ ਆ ਉਧਰ ਆਗੂ। ਹਾਂ। ਅੰਕਲ ਤੋਚੀ ਹੁਣਾਂ ਨੂੰ ਵੀ, ਤਰਲੋਚਨ ਸਿੰਘ ਨੂੰ ਪਤਾ ਉਹਨੂੰ ਕੀ ਆਂਦੇ ਰਹੇ।